ਚੱਲਿਆ ਜੱਗੀ ਭਾਮੀ ਵਾਲਾ ਚੱਲਿਆ, ਜੱਸਾ ਵਿਦੇਸ਼ਾ ਆ ਬਾਈ ਜੀ ਲਗਾਤਾਰ ਦਾ ਆ ਕਾਲੇ ਝੋਲ ਵਾਲਾ ਜਿਹੜਾ ਚੱਲਿਆ, ਇਹਨੂੰ ਕਈ ਦਿਨਾਂ ਬਾਅਦ ਇੱਕ ਅੱਧਾ ਜੱਫਾ ਪਾ ਜਾਂਦਾ, ਲਗਾਤਾਰ ਇੱਕ ਨੰਬਰ ਤੇ ਚੱਲਿਆ ਆਉਂਦਾ ਵਾ। ਇਹ ਮਿਹਰਨੀ ਵਾਲਾ ਚੱਲਿਆ, ਲੰਬੜਦਾਰ ਹੋਣਾ ਦਾ ਚੱਲਿਆ। ਭਾਮੀ ਵਾਲਾ ਚੱਲਿਆ, ਜੱਸਾ ਵਿਦੇਸ਼ਾ ਆ ਬਾਈ ਜੀ ਲਗਾਤਾਰ ਦਾ ਆ ਕਾਲੇ ਝੋਲ ਵਾਲਾ ਜਿਹੜਾ ਚੱਲਿਆ, ਇਹਨੂੰ ਕਈ ਦਿਨਾਂ ਬਾਅਦ ਇੱਕ ਅੱਧਾ ਜੱਫਾ ਪਾ ਜਾਂਦਾ, ਲਗਾਤਾਰ ਇੱਕ ਨੰਬਰ ਤੇ ਚੱਲਿਆ ਆਉਂਦਾ ਵਾ। ਇਹ ਮਿਹਰਨੀ ਵਾਲਾ ਚੱਲਿਆ, ਲੰਬੜਦਾਰ ਹੋਣਾ ਦਾ ਚੱਲਿਆ। ਇਹ ਮਨਦੀਪ ਮੱਲ ਬਾਜਰੇ ਨੂੰ ਵੀ ਗੋਲੂ ਪੰਜ ਸੌ ਰੁਪਈਆ ਦੇ ਕੇ ਗਿਆ ਤੇ ਮੈਨੂੰ ਵੀ ਵੱਡਾ ਸਤਿਕਾਰ ਦੇ ਕੇ ਗਿਆ, ਬਹੁਤ ਧੰਨਵਾਦ। ਤੇ ਆਹ ਲੰਗ ਵਾਲੇ ਰਾਜੂ ਗੁਜਰਾਲ ਦਵਿੰਦਰ ਹੋਣੀ ਚੱਲੇ ਆ, ਤੇ ਇਧਰੋਂ ਜਿਨ੍ਹਾਂ ਦਾ ਹਜੇ ਮੋਟਰਸਾਈਕਲ ਜਿੱਤਿਆ ਹੋਇਆ, ਇਹ ਧਰੂ ਦੌਧਰ ਹੋਣਾ ਵਾਲਾ ਚੱਲਿਆ, ਸੀਪੇ ਹੋਣਾ ਵਾਲਾ, ਜੰਗ ਹਬਲਾਲੇ ਹੋਣਾ ਵਾਲਾ, ਇਹ ਕਰਨ ਹੋਣਾ ਵਾਲਾ, ਹਨੀ ਹੋਣਾ ਵਾਲਾ ਚੱਲਿਆ। ਵੀ ਅੱਜ ਇੰਟਰਵਿਊ ਆਉਣੀ ਆ, ਵੀਹ ਪੱਚੀ ਹਜ਼ਾਰ ਬੰਦੇ ਨੇ ਉਹਨਾਂ ਨੂੰ ਮਾਣ ਦਿੱਤਾ। ਤੇ ਹੁਣ ਲਗਾਤਾਰ ਤੁਸੀਂ ਗੱਲਾਂ ਬਾਤਾਂ ਆ ਗਈ ਵੀ ਪਾਰਟ ਪਹਿਲੇ ਦੀਆਂ ਸੁਣ ਰਹੇ ਹੋ ਕਿਤੇ ਮੋਰ ਦੀਆਂ। ਆਉਣ ਵਾਲੇ ਦਿਨਾਂ 'ਚ ਉਸਤਾਦ ਜੀ ਹਿੰਦੁਸਤਾਨ ਦੀ ਕਬੂਤਰਬਾਜੀ ਦੀ ਯੂਨੀਵਰਸਿਟੀ ਮਿੱਕੀ ਗਾਮੀਆਂ ਨਾਲ ਗੱਲਾਂ ਬਾਤਾਂ ਹੋਣਗੀਆਂ। ਕੀ ਨਾਮ ਆ ਵੀਰ ਦਾ? ਰਮਨੀ। ਵਾਕਿਆ ਹੀ ਰਮਨੀ ਨਾਂ ਬਣਦਾ ਵਾ। ਅਪ ਲੈ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜਾ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟ ਕਪੂਰੇ ਦਾ। ਸਮਾਂ ਲੱਗ ਗਿਆ ਵੀਹ ਸੈਕਿੰਡ ਉੱਨੀ ਪੁਆਇੰਟ ਦਾ ਬਾਈ ਜੀ। ਇੱਕ ਪਾਸਾ ਕਰਤਾ ਮੇਲਾ ਸੁਹਾਣੇ ਦਾ, ਮੇਲਾ ਸੁਹਾਣੇ ਦਾ। ਚੱਲ ਨੀ ਦਲੀਪਾ, ਮੇਲਾ ਲੱਗਿਆ ਛਪਾਰ ਦਾ। ਇਹ ਛਪਾਰ ਦੇ ਨਾਲ ਪਿੰਡਾ ਮਹੇਰਨਾ ਜਿਹੜਾ ਔਰਲੇ ਪਾਸੇ ਭੱਜ ਗਿਆ। ਇਹ ਮਹੇਰਨੇ ਵਾਲੇ ਬੇਅੰਤ ਹੋਣਾ ਦਾ, ਸਤਵੰਤ ਹੋਣਾ ਦਾ, ਲੰਬੜਦਾਰ ਨੈਬ ਹੋਣਾ ਦਾ ਰਾਮਪੁਰ ਵਾਲਾ। ਤੇ ਪਰਲੇ ਪਾਸੇ ਬਾਈ ਜੀ ਖਲੀਫਾ, ਇਹ ਖਲੀਫਾ ਭੱਜ ਗਿਆ ਜੱਗੀ ਭਾਮੀਆਂ ਦਾ, ਜੱਸੇ ਵਿਦੇਸ਼ੇ ਦਾ, ਇਹ ਸੋਨੇ ਗਰਚੇ ਦਾ, ਇੰਦੂ ਮੇਘਵਾਲ ਦਾ ਖਲੀਫਾ ਭੱਜ ਗਿਆ। ਤੇ ਉਰਲੇ ਪਾਸੇ ਰਾਸ਼ਟਰਪਤੀ ਭੱਜ ਗਿਆ, ਮਿਹਰਨੇ ਵਾਲਿਆਂ ਦਾ, ਰਾਮਪੁਰ ਵਾਲਿਆਂ ਦਾ ਰਾਸ਼ਟਰਪਤੀ ਭੱਜ ਗਿਆ। ਸੁਹਾਣੇ ਤੇ ਤਾੜੀਆਂ ਵੱਜ ਗਈਆਂ। ਦੇਖਦੇ ਆ ਹੁਣ ਗੱਲ ਕਿੱਥੇ ਜੁੜਦੀ ਆ। ਲੋਕ ਤਾਂ ਹੁਣ ਜੂਲਿਆਂ ਨਾਲ ਲਮਕਣ ਨੂੰ ਫਿਰਦੇ ਆ, ਜੂਲਿਆਂ ਨਾਲ ਲਮਕਣ ਨੂੰ ਫਿਰਦੇ ਆ। ਮੇਲਾ ਸੁਹਾਣੇ ਦਾ ਬਾਈ ਰੂਪੇ ਦੇ ਪਿੰਡ ਦਾ, ਜਿੱਥੇ।